ਜਲੰਧਰ-ਪਠਾਨਕੋਟ ਬਾਈਪਾਸ ਤੇ ਕੈਪੀਟਲ ਹਸਪਤਾਲ ਦੇ ਸਾਹਮਣੇ ਅੱਜ ਸਵੇਰੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਹਾਦਸੇ 'ਚ ਇੱਕ ਟਿੱਪਰ ਜੋ ਕਿ ਸੜਕ ਤੇ ਖੜ੍ਹਾ ਸੀ, ਉਸ ਨਾਲ ਜੰਮੂ ਕਸ਼ਮੀਰ ਨੰਬਰ ਦੀ ਵੈਗਨਆਰ ਕਾਰ ਜਾ ਟਕਰਾਈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਕਾਰ 'ਚ ਸਵਾਰ ਕਈ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚੋਂ ਇੱਕ ਔਰਤ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਉਸ ਨੂੰ ਇਲਾਜ ਲਈ ਨਿੱਜੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ। ਟਿੱਪਰ ਡਰਾਈਵਰ ਨੇ ਦੱਸਿਆ ਕਿ ਤਕਰੀਬਨ ਇੱਕ ਘੰਟਾ ਪਹਿਲਾਂ ਉਹਨਾਂ ਦਾ ਟਿੱਪਰ ਖਰਾਬ ਹੋ ਗਿਆ ਸੀ, ਜਿਸ ਕਾਰਨ ਉਹ ਟਿੱਪਰ ਦੇ ਹੇਠਾਂ ਜੈਕ ਲਗਾ ਕੇ ਮੁਰੰਮਤ ਕਰ ਰਹੇ ਸਨ। ਉਸ ਵੇਲੇ ਹੀ ਪਿੱਛੋਂ ਆਉਂਦੀ ਵੈਗਨਆਰ ਕਾਰ ਅਚਾਨਕ ਟਿੱਪਰ ਨਾਲ ਜਾ ਟਕਰਾਈ।
ਭਾਜੀ, ਘੰਟਾ ਕੁ ਹੋਇਆ ਅਸੀਂ ਆਏ- ਮੈਂ ਉੱਧਰੋਂ ਆਇਆ, ਆ ਕੇ ਬ- ਬੋਲਟ ਟੁੱਟ ਗਿਆ ਇਹਦੇ ਗੱਡੀ ਦੇ। ਅਸੀਂ ਬੋਲਟ ਬਦਲੀ ਕਰ ਰਹੇ ਸੀਗੇ। ਬੋਲਟ ਬਦਲੀ ਕਰਦੇ ਰੋਡ ਵੀ ਬੰਦ ਕੀਤਾ ਆ। ਅਸੀਂ ਤਾਂ ਕੰਮ ਕਰ ਰਹੇ, ਥੱਲੇ ਲਿਆ ਕੇ ਪਿੱਛੇ ਮਾਰੀ, ਜੱਕ ਲੱਗਾ ਪਿਆ।
ਇਹ ਘਟਨਾ ਸੜਕ ਸੁਰੱਖਿਆ ਉੱਤੇ ਵੱਡੇ ਸਵਾਲ ਖੜ੍ਹੇ ਕਰਦੀ ਹੈ।
ਇਹ ਗੱਡੀ ਉਧਰੋਂ ਆਂਡੀ ਸੀ ਤੇਜ਼ੀ ਨਾਲ।
ਕਾਫੀ ਸਪੀਡ ਤੇ ਸੀ।
ਹਾਂ, ਕਾਫੀ ਸਪੀਡ ਸੀ। ਇਹ ਭਾਈ ਸਾਹਿਬ ਬਾਹਰ ਹੀ ਖੜੇ ਸੀਗੇ। ਇਹਨਾਂ ਦਾ ਐਂਬੂਲੈਂਸ, ਮੇਰੇ ਵੀ, ਮੈਂ ਵੀ ਐਂਬੂਲੈਂਸ ਚਲਾਉਣਾ ਵਾ। ਉਹਨਾਂ ਦਾ ਗੱਡੀ ਦਾ ਅਨਬੈਲੈਂਸ ਹੋ ਗਿਆ ਜਾਂ ਸ਼ਾਇਦ ਇਹਨੂੰ ਨੀਂਦ ਆ ਗਈ ਹੋਵੇ, ਹੋ ਸਕਦਾ ਨੀਂਦ ਆਏ, ਕੋਈ ਲੰਬਾ ਸਫ਼ਰ ਹੈ, ਜੰਮੂ ਦੀ ਗੱਡੀ ਹੈ। ਡਿੱਪਰ ਖੜਾ ਸੀ, ਡਿੱਪਰ ਆਲਰੇਡੀ ਪੈਂਚਰ ਲੱਗਾ ਸੀ, ਇਹ ਰਾਤ ਦਾ ਹੀ ਖੜਾ ਵਾ। ਇਹ ਵਿੱਚ ਆ ਕੇ ਵੱਜਾ ਤੇਜ਼ੀ ਨਾਲ। ਇਹਦੇ ਵਿੱਚ ਚਾਰ ਜਣੇ ਸੀਗੇ। ਬੱਚਿਆਂ ਨੂੰ ਅਸੀਂ ਪਹਿਲਾਂ ਕੱਢ ਲਿਆ ਸੀਗਾ। ਜਨਾਨੀ ਦੀ ਹਾਲਤ, ਬੱਚੇ ਠੀਕ ਹੈ, ਜਨਾਨੀ ਦੀ ਹਾਲਤ ਥੋੜੀ ਗੰਭੀਰ ਹੈ।
ਬੱਚੇ ਠੀਕ ਹੈਗੇ ਨੇ?
ਉਹ ਸਿਰ ਨੂੰ ਸੱਟ ਵੱਜ ਗਈ ਹੈ, ਪੈਰ ਟੁੱਟ ਗਿਆ। ਬੰਦਾ ਸਹੀ ਹੈ, ਬੰਦੇ ਨੂੰ ਹੋਸ਼ ਹੈਗੀ ਹੈ, ਜਨਾਨੀ ਨੂੰ ਹੋਸ਼ ਨਹੀਂ ਹੈਗੀ।
ਜਾਣਕਾਰੀ ਹੈ, ਟਰੱਕ ਆਪਣੇ ਟਿੱਪਰ ਖਰਾਬ ਹੋਇਆ ਪਿਆ ਸੀਗਾ ਇੱਥੇ, ਪੈਂਚਰ ਹੋਇਆ ਸੀ ਤੇ ਪਿੱਛੋਂ ਲਿਆ ਕੇ ਅਸੀਂ ਖੜੇ 'ਚ ਮਾਰ ਦਿੱਤੀ ਲਿਆ ਕੇ ਨੇ ਗੱਡੀ ਲਿਆ ਕੇ, ਜੀ ਐਂਡ ਕੇ ਦੀ ਗੱਡੀ ਹੈ।
ਹੁਣ ਤੱਕ ਦੀ ਕੀ ਸਥਿਤੀ? ਕਿੰਨੇ ਲੋਕ ਸਵਾਰ ਸੀਗੇ, ਅਹ ਕਿੰਨਿਆਂ ਦੇ ਇੰਜਰਡ ਹੋਏ?
ਇਹਦੇ ਵਿੱਚ ਇੱਕ ਲੇਡੀਜ਼ ਲੇਡੀਜ਼ ਸੀ, ਇੱਕ ਜੈਂਟ ਸੀਗਾ, ਬੱਚੇ ਵੀ ਸੀਗੇ ਨਾਲ ਸੀਗੇ।
ਲੇਡੀ ਤੇ ਜ਼ਿਆਦਾ।
ਉਹ ਲੇਡੀਜ਼ ਜ਼ਿਆਦਾ ਸੱਟ ਲੱਗੀ ਹੈ।
ਇਹ ਗੱਡੀ ਕਿੱਥੋਂ ਆ ਰਹੀ, ਕਿੱਥੇ ਜਾ ਰਹੀ?
ਇਹ ਜੀ ਐਂਡ ਕੇ ਤੋਂ ਆਈ ਹਲੇ, ਦੇਖ ਪਤਾ ਕਰਦੇ ਹਾਂ ਜਾ ਕੇ, ਹਲੇ ਤਾਂ ਗੱਡੀ ਗੁੱਡੀ ਚਕਾਉਣ ਲੱਗੇ ਆਪਾਂ।
ਕੋਈ ਸੀਆਰਪੀਐਫ ਦਾ ਜਵਾਨ ਸੀਗਾ, ਪਤਾ ਲੱਗਿਆ?
ਹਾਂ, ਸੀਆਰਪੀਐਫ ਦਾ ਸੀਗਾ ਮਨੀਸ਼ ਕੁਮਾਰ ਹੌਲਦਾਰ ਆ।
ਇਹ ਪਤਾ ਸੀ ਆਰ ਸੀ ਆਰ ਪੀ ਦਾ ਹੀ।
ਕੀ ਨਾਮ ਹੈ?
ਮਨੀਸ਼ ਕੁਮਾਰ।
ਮਨੀਸ਼ ਕੁਮਾਰ ਜੀ। ਫਿਲਹਾਲ ਤਾਂ ਕ੍ਰੇਨ ਮੰਗਾਈ ਹੈ, ਪਹਿਲਾਂ ਗੱਡੀ ਸਾਈਡ ਤੇ ਕਰਵਾਵਾਂਗੇ ਪਹਿਲਾਂ, ਉਸ ਤੋਂ ਬਾਅਦ ਫਿਰ ਬਿਆਨ ਲੈਂਦੇ ਆਪਾਂ।
ਠੀਕ ਹੈ।
ਬਿਆਨ ਲੈ ਕੇ ਜੋ ਅਗਲੀ ਕਾਰਵਾਈ ਬਣਦੀ ਹੋਈ ਜਿੱਦਾਂ ਉਹ ਕਰ ਦਾਂਗੇ।
ਡਰਾਈਵਰ ਦੇ ਬਿਆਨ ਲੈ ਲਏ ਟਿੱਪਰ ਦੇ ਵੈਸੇ?
ਇਹ ਹਾਲੇ ਨਹੀਂ ਲੈ ਕੇ ਖੜਾ ਹੀ, ਟਿੱਪਰ ਤੇ ਖੜੇ ਹਾਲੇ।